ਲੈ ਤੋੜ ਲਾ ਕੇ ਟਾਈਮ ਹੋਇਆ ਪਿਆ ਹੈਗਾ ਦਾਲ ਪਾਣੀ ਦਾ। ਲੈ ਆਹ ਆਉਂਦੀ ਐ ਮਿੰਦੋ ਗੱਪਣ, ਅੱਜ ਮੈਨੂੰ ਗੱਪ ਸਾਡੀ ਰਹਿੰਦੇ।
ਕੀ ਕਰਨ ਲੱਗ ਗਈ ਬੇਬੇ?
ਉਹ ਤੂੰ ਮਿਰਚਾਂ ਦੇ ਬੂਟੇ ਤੋਂ ਭਿੰਡੀਆਂ ਹੀ ਤੋੜਨ ਲੱਗ ਰਹੀ ਸੀ।
ਚੱਲ ਵਧੀਆ ਤੋੜ ਲੀਆਂ। ਮਿਰਚਾਂ ਦੇ ਬੂਟਿਆਂ ਨੂੰ ਭਿੰਡੀਆਂ ਕਿਵੇਂ ਲੱਗ ਗਈਆਂ?
ਕਲਯੁੱਗ ਦਾ ਪਹਿਰਾ ਪੁੱਤ।
ਇਹ ਤਾਂ ਗੱਲ ਸਹੀ ਆ ਬੇਬੇ। ਨਾਲੇ ਮੈਂ ਤਾਂ ਨਾ ਤੁਹਾਡੇ ਪੌੜੀ ਨੂੰ ਆਈ ਸੀ।
ਤੈਨੂੰ ਪੁੱਤ ਪੌੜੀ ਦਾ ਕੀ ਲੋੜ ਪੈਗੀ?
ਕੀ ਦੱਸਾਂ ਬੇਬੇ, ਸਾਡੇ ਤਾਂ ਨਰਮਾ ਐਡਾ ਐਡਾ ਹੋ ਗਿਆ, ਬੁੜੀਆਂ ਕਹਿੰਦੀਆਂ ਪੌੜੀ ਲਾ ਕੇ ਚੁਗਾਂਗੇ, ਸਾਰੇ ਪਿੰਡ ਦੀਆਂ ਪੌੜੀਆਂ ਮੰਗ ਲਈਆਂ।
ਪੁੱਛਣਾ ਪੁੱਤ, ਸਾਡੇ ਤਾਂ ਆਪ ਸਰੀ ਦੇ ਉੱਤੇ ਇਕੱਲੇ ਇਕੱਲੇ ਟਾਂਡੇ ਤੇ 15-15 ਸੱਲੀਆਂ ਤੋੜੀਆਂ ਕੀ ਟੁੱਟਦੇ ਨੇ, ਇਹ ਤਾਂ ਆਪ ਸਾਨੂੰ ਤਾਂ ਪੌੜੀਆਂ ਦੀ ਆਪੇ ਲੋੜ ਹੈ।
ਲੈ ਹੱਦ ਹੋ ਗਈ ਹਨਾ, ਕਮਾਲ ਦੀ ਗੱਲ ਹੋ ਗਈ ਇਹ ਤਾਂ।
ਹੁਣ ਆਇਆ ਪੁੱਤ ਵੀ ਹੁਣ ਤੈਨੂੰ ਦੇ ਕੇ ਅਗੇ ਆਪਦੇ ਨੈਣ ਮੈਨੂੰ ਤੇ ਤੂੰ ਮਟਕਾਉਂਦੀ, ਫਿਰ ਉਹ ਗੱਲ ਹੋ ਗਈ। ਹੁਣ ਜੇ ਮੈਂ ਤੈਨੂੰ ਦਿੰਨੀ ਆ ਪੌੜੀਆਂ ਤਾਂ ਮੇਰੇ ਸੱਲੀਆਂ ਰਹਿ ਜਾਣਗੀਆਂ।
ਆਹ ਦੇਖ ਲੈ, ਤੋਰੀਆਂ ਦੀਆਂ ਬੇਲਾਂ ਨੂੰ ਇੰਨੇ ਅੰਗੂਰ ਲੱਗ ਰਹੇ ਨੇ, ਇੰਨੇ ਅੰਗੂਰ ਲੱਗ ਰਹੇ ਨੇ ਨਾ, ਟੋਕਰੇ ਭਰ ਭਰ ਰੱਖ ਤੇ ਅੰਗੂਰ ਨਹੀਂ ਮੁੱਕੇ।
ਇਹ ਪੁੱਤ ਤੈਨੂੰ ਪਤਾ ਪਿੱਛੋਂ ਚੱਲਦੀ ਐ, ਅੰਗੂਰਾਂ ਤਾਂ ਵੱਧ ਲੱਗਣੇ ਹੈਗਾ। ਹੁਣ ਰੁੱਤ ਹੈ ਅੰਗੂਰਾਂ ਦੀ।
ਹੋਰ ਲੈ, ਤੋਰੀਆਂ ਦੇ ਬੂਟਿਆਂ ਨੂੰ ਇੰਨੇ ਇੰਨੇ ਬੇਲਾਂ ਨੂੰ ਅੰਗੂਰ ਲੱਗ ਰਹੇ ਨੇ।
ਪੁੱਤ ਤੈਨੂੰ ਪਖਾਣਾ ਪਾ ਕੇ ਦੱਸਦੀ ਵੀ ਕਲਯੁੱਗ ਦਾ ਪਹਿਰਾ ਹੈ।
ਹਾਂ ਹਾਂ ਬੇਬੇ, ਇਹੀ ਗੱਲ ਆ। ਚੱਲ ਕੋਈ ਗੱਲ ਨਹੀਂ, ਹੋਰ ਕਿਸੇ ਘਰ ਦੇ ਜਾਂਦੀ ਆ, ਲਿਆਉਣੀ ਆ ਮੰਗ ਕੇ।
ਲੈ ਹਾਂ ਜੀ, ਝੂਠੇ ਗੱਲ ਲੱਸੀਆਂ ਮੇਰੇ ਤਾਂ ਆਪ ਬਥੇਰੇ ਮੱਕੀ ਲੱਗੀ ਪਈ ਆ। ਇੱਕ ਟਾਂਡੇ ਤੇ ਤਾਂ 15-15 ਕੁੱਕੜੀਆਂ ਨਹੀਂ ਆ ਵੀ ਮੈਂ ਤੈਨੂੰ ਦੇ ਕੇ ਮੈਂ ਦੱਸ ਕਿਹਦੇ ਜਾਊਂ ਮੰਗਣ ਹੈਂ? ਮੇਰੇ ਤਾਂ ਆਪ।